ਤਾਂ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ ਨਸ਼ਿਆਂ ਖਿਲਾਫ ਸਖਤ ਹੈ ਜਿਹੜੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਇਸ ਦੇ ਨਾਲ ਵੀ ਜਿਹੜੀ ਨਸ਼ੇ ਦੀ ਵਿਕਰੀ ਹੈ ਉਸ ਤੇ ਰੋਕ ਲੱਗਦੀ ਹੋਈ ਕਿਸੇ ਪਾਸਿਓਂ ਨਜ਼ਰ ਨਹੀਂ ਆ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਵੇਲੇ ਪਿੰਡ ਦੇ ਵਿੱਚ ਮਾਹੌਲ ਗਰਮਾ ਜਾਂਦਾ ਹੈ ਜਦੋਂ ਪਿੰਡ ਦੇ ਹੀ ਕਿਸੇ ਮਹਿਲਾ ਦੇ ਉੱਤੇ ਨਸ਼ਾ ਵੇਚਣ ਦੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ। ਜੀ ਹਾਂ, ਗੱਲ ਕੀਤੀ ਜਾਵੇ ਤਾਂ ਨਸ਼ੇ ਦੀ, ਤਾਂ ਨਸ਼ਾ ਜਿਹੜਾ ਆਪਣੀਆਂ ਜੜ੍ਹਾਂ ਪੰਜਾਬ ਦੇ ਵਿੱਚ ਪਸਾਰਦਾ ਹੋਇਆ ਜਾ ਰਿਹਾ ਤੇ ਲਗਾਤਾਰ ਓਵਰਡੋਜ਼ ਹੋਣ ਕਾਰਨ ਨੌਜਵਾਨਾਂ ਦੀ ਜਿਹੜੀ ਮੌਤਾਂ ਦੀ ਗਿਣਤੀ ਹੈ ਉਹ ਵੀ ਵੱਧਦੀ ਜਾ ਰਹੀ ਹੈ। ਤਾਂ ਗੱਲ ਕਰਾਂਗੇ ਜਲੰਧਰ ਦੇ ਪਿੰਡ ਸਲੇਮਪੁਰੇ ਦੀ। ਜੀ ਹਾਂ, ਜਿੱਥੇ ਇੱਕ ਔਰਤ ਹੈ ਜਿਹੜੀ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵੇਚਦੀ ਹੈ ਔਰ ਪਿੰਡ ਦੀਆਂ ਬਾਕੀ ਔਰਤਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ ਉਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਪਹਿਲਾਂ ਤਾਂ ਇਹ ਚੂਰਾ ਪੋਸਤ ਵੇਚਣ ਦਾ ਕੰਮ ਕਰਦੀ ਸੀ, ਜੋ ਕਿ ਕਿਸੇ ਹੱਦ ਤੱਕ ਬਰਦਾਸ਼ਤ ਕੀਤਾ ਜਾਂਦਾ ਸੀ, ਪਰ ਹੁਣ ਉਹ ਚਿੱਟਾ ਵੇਚਣ ਦਾ ਜਿਹੜਾ ਕਾਰੋਬਾਰ ਕਰਨਾ ਉਸਨੇ ਸ਼ੁਰੂ ਕਰ ਦਿੱਤਾ ਹੈ। ਇੰਨਾ ਨਹੀਂ, ਪਿੰਡ ਵਾਸੀਆਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਉਹ ਆਪਣੇ ਘਰ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਚਿੱਟਾ ਦਿੰਦੀ ਹੈ ਅਤੇ 500 ਰੁਪਈਆ ਜਿਹੜਾ ਐਕਸਟਰਾ ਲੈਂਦੀ ਹੈ, ਜਿਸ ਦੇ ਕਾਰਨ ਪਿੰਡ ਵਾਸੀਆਂ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਪੁਲਿਸ ਨੂੰ ਬੁਲਾਇਆ ਤੇ ਵਿੱਚ ਹੀ ਪੁਲਿਸ ਪਾਰਟੀ ਦੇ ਉੱਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ ਕਿ ਤੁਸੀਂ ਇਸ ਔਰਤ ਤੋਂ ਜਿਹੜਾ ਮਹੀਨਾਵਾਰ ਲੈਂਦੇ ਹੋ। ਜੀ ਹਾਂ, ਜਿਸ ਨੂੰ ਸੁਣ ਕੇ ਪਿੰਡ ਦੇ ਵਿੱਚ ਤਹਿਲਕਾ ਮਚ ਜਾਂਦਾ। ਤਾਂ ਪੂਰਾ ਮਾਮਲਾ ਕੀ ਹੈ ਉਹ ਜਾਣ ਲੈਂਦੇ ਹਾਂ।
ਕੀ ਗੱਲ ਹੋਈ ਸਾਰੀ ਜੀ ਇੱਥੇ?
ਸਰ, ਮੇਰਾ ਨਾਮ ਸਿਮਰਨ ਆ। ਸਾਨੂੰ ਇੱਥੇ ਸਾਡੇ ਸਾਹਮਣੇ ਇੱਥੇ ਚਿੱਟਾ ਲੁਕਾਉਣ ਦੀ ਕਹਿੰਦੀ ਸੀ ਵੀ ਚਿੱਟਾ ਲੁਕੋਵੋ, ਨਸ਼ੇ ਲੁਕੋਵੋ। ਇਹਨਾਂ ਨੇ ਸਾਡੇ ਸਾਹਮਣਿਆਂ ਨੇ ਮਨਾ ਕਰ ਦਿੱਤਾ ਹੈ। ਫਿਰ ਸਾਡੇ ਨਾਲ ਪਲਾਟ ਵਿੱਚ ਕਹਿੰਦੀ ਵੀ ਇੱਥੇ ਲੁਕੋਵੋ। ਅਸੀਂ ਸਾਰਿਆਂ ਨੇ ਏਕਾ ਕਰਕੇ ਅਸੀਂ ਮਨਾ ਕੀਤਾ ਵੀ ਅਸੀਂ ਇੱਥੇ ਨਸ਼ਾ ਨਹੀਂ ਵਿਕਣ ਦੇਣਾ। ਫਿਰ ਉਸ ਤੋਂ ਬਾਅਦ 'ਚ ਇਹਨਾਂ ਨੇ ਬੰਦੇ ਇਕੱਠੇ ਕੀਤੇ, ਸ਼ਰੇਆਮ ਦਾਤ ਚਲਾਏ ਆ। ਤੁਸੀਂ ਵੀਡੀਓ ਦੇਖ ਸਕਦੇ ਆ, ਸ਼ਰੇਆਮ ਇੱਥੇ ਗੁੰਡਾਗਰਦੀ ਦਿਖਾਈ ਗਈ ਆ। ਫਿਰ ਅੱਛਾ, ਮੈਂ ਕੱਲ ਇਹਨਾਂ ਨਾਲ ਸੀਗੀ, ਅੱਜ ਮੈਨੂੰ ਸ਼ਰੇਆਮ ਇੱਥੇ ਗਾਲਾਂ ਕੱਢ ਕੇ ਗਏ। ਸ਼ੈਂਟੀ ਤੇ ਸ਼ੈਂਟੀ ਦੀ ਭੈਣ ਇੱਥੇ ਸ਼ਰੇਆਮ ਆਈ ਆ, ਮੈਨੂੰ ਗਾਲਾਂ ਕੱਢ ਕੇ ਗਈ ਆ। ਕਹਿੰਦੀ ਤੂੰ ਆਖੇ ਵੀਡੀਓ ਬਣਾਉਣੀ। ਮੈਂ ਸਰ ਵੀਡੀਓ ਬਣਾਉਣੀ ਆ, ਮੈਂ ਵੀਡੀਓ ਬਣਾਉਣੀ ਆ, ਜਿਹੜਾ ਮਰਜ਼ੀ ਆ ਜਾਵੇ।
ਤੁਹਾਨੂੰ ਕੌਣ ਕਹਿ ਰਿਹਾ ਇੱਥੇ ਨਸ਼ਾ ਲੁਕਾਉਣ ਨੂੰ ਜੀ?
ਸਾਨੂੰ ਆਹ ਕਹਿੰਦੀ ਆ ਰੱਜੀ, ਰੱਜੀ ਕਹਿੰਦੀ ਆ। ਇਹਨਾਂ ਦਾ ਬਕਾਇਦਾ ਥਾਣੇ ਜਾ ਕੇ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਆ। ਇਹ ਕੋਈ ਰਿਕਾਰਡ ਲੁਕਿਆ ਨਹੀਂ ਹੋਇਆ ਤੇ ਨਾ ਹੀ ਮੁੱਕਰਨ ਦਿੰਨੇ ਆ।
ਕੌਣ ਹੈ ਰੱਜੀ, ਹੈ ਕੌਣ ਹੈ ਜੀ?
ਉਹ ਇੱਥੇ ਸ਼ਰੇਆਮ ਚਿੱਟਾ ਵੀ ਵੇਚਦੀ ਆ, ਇੱਥੇ ਲੇਖੂ ਬਦਮਾਸ਼ ਨੂੰ ਲੈ ਕੇ ਆਉਂਦੀ ਆ, ਮੁੜ ਕੇ ਧੰਦਾ ਵੀ ਕਰਾਉਂਦੀ ਇੱਥੇ ਰਾਤਾਂ ਨੂੰ। ਆ ਜਿਹੜੇ ਕਿਰਾਏਦਾਰ ਰੱਖੇ ਇਸੇ ਕੰਮ ਲਈ ਰੱਖੇ ਆ, ਇੱਥੇ ਸ਼ਰੇਆਮ ਧੰਦਾ ਚਲਾਉਂਦੀ ਆ। ਜੇ ਅਸੀਂ ਅੱਜ ਆਵਾਜ਼ ਚੱਕਦੇ ਆ ਤੇ ਸਾਨੂੰ ਇੱਥੇ ਸ਼ਰੇਆਮ ਡਰਾਇਆ ਜਾਣ ਡਿਆ ਆ ਦਾਤ ਲਿਆ ਲਿਆ ਕੇ।
ਕਿੰਨੇ ਚਿਰ ਤੋਂ ਚੱਲ ਰਿਹਾ ਜੀ ਕੰਮ ਇਹ ਸਾਰਾ?
ਇਹ ਬਹੁਤ ਚਿਰ ਦਾ ਚੱਲਦਾ, ਪਰ ਸਾਨੂੰ ਥੋੜਾ ਦੇਰ ਹੋਇਆ ਇੱਥੇ ਰਹਿੰਦਿਆਂ ਨੂੰ, ਪਰ ਅਸੀਂ ਇਹ ਕੰਮ ਚੱਲਣ ਨਹੀਂ ਦੇਣ ਦੇ, ਇਸ ਕਰਕੇ ਸਾਡੀ ਆਵਾਜ਼ ਨੂੰ ਦਬਾਇਆ ਜਾਣ ਡਿਆ ਆ।
ਤੇ ਹੁਣ ਪੁਲਿਸ ਪਹੁੰਚੀ ਹੈ ਮੌਕੇ ਤੇ, ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ?
ਕੱਲ ਵੀ ਦਿੱਤੀ ਸੀ, ਪੁਲਿਸ ਨੇ ਕੁਛ ਨਹੀਂ ਕੀਤਾ ਹੈਗਾ। ਪਰਸੋਂ ਵੀ ਕੀਤੀ ਹੈ, ਕਿਸੇ ਨੇ ਕੁਛ ਨਹੀਂ ਕੀਤਾ ਹੈਗਾ।
ਨਹੀਂ, ਹੁਣ ਮੌਕਾ ਦੇਖਣ ਆਈ ਸੀ ਕੱਲ ਪਰਸੋਂ ਜਦੋਂ ਸ਼ਿਕਾਇਤ ਦਿੱਤੀ?
ਕੱਲ ਵੀ ਆਏ ਸੀ, ਮੌਕਾ ਦੇਖਣ ਆਏ ਸੀ।
ਦਾਤਰ ਕਿਰਪਾਨਾਂ ਚਲਾਏ ਸਾਰੇ ਇਹਨਾਂ ਨੇ ਸਾਡੇ ਤੇ।
ਦਾਤਰ ਕਿਰਪਾਨਾਂ ਬਕਾਇਦਾ ਸਾਡੇ ਕੋਲ ਸਬੂਤ ਆ।
ਸਾਡੇ ਇੱਟਾਂ ਰੋੜੇ ਬਾਕੀ ਆਂਟੀ ਸਾਡੇ ਨਾਲ ਆ। ਦੇਖੋ, ਬਦਮਾਸ਼ ਉਹਨੂੰ ਕਹਿੰਦੀ ਆ ਮੈਂ ਬਦਮਾਸ਼ ਸੱਦੇ ਹੋਏ।
ਨਸ਼ਾ ਤਸਕਰ ਨੇ?
ਨਸ਼ਾ ਵੀ, ਹਾਂ। ਫਿਰ ਕਹਿੰਦੀ ਆ ਅਖੇ ਇਹਦੇ ਨਾਲ ਤੁਸੀਂ ਮੂੰਹ ਨਾ ਲਾਓ ਕਿ ਇਹ ਤਾਂ ਹਨਾ ਗੈਂਗਸਟਰ ਹੈ।
ਇੱਥੇ ਜਨਾਨੀਆਂ ਨੂੰ ਕਹਿੰਦੀ ਵੀ ਗਲਤ ਕੰਮ ਕਰੋ ਇਹਨਾਂ ਰਲ ਕੇ।
ਫਿਰ ਜਨਾਨੀਆਂ ਮੋਰੇ ਇਹ ਨੰਗੇ ਹੁੰਦੇ ਆ। ਇਹਨਾਂ ਨੂੰ ਕਹਿੰਦੇ ਜਨਾਨੀਆਂ ਜਿਹੜੀਆਂ ਲੇਡੀਜ਼ ਤੁਹਾਡੇ ਇਹਨਾਂ ਦੇ ਬਿਆਨ ਲਾਈ ਲਏ ਆ ਤੇ ਇਹਨਾਂ ਨੂੰ ਕਹਿੰਦੇ ਆ ਤੁਸੀਂ ਆ ਗਲਤ ਕੰਮ ਕਰੋ। ਇਹ ਕਹਿੰਦੀਆਂ ਅਸੀਂ ਨਹੀਂ ਕਰਦੇ। ਕਦੇ ਕਿਸੇ ਨੂੰ ਕਹਿੰਦੇ ਨਸ਼ਾ ਰੱਖ ਲਓ। ਠੀਕ ਹੈ, ਤੇ ਮੇਰੇ ਸਾਹਮਣੇ ਵੀ ਇਹ ਨੰਗਾ ਹੋਇਆ ਆ। ਠੀਕ ਹੈ ਜੀ, ਕਹਿੰਦੀ ਵੀ ਮੇਰਾ ਕੀ ਕਰ ਲਿਆ ਆ, ਅਸੀਂ ਪੈਸੇ ਭਰਦੇ ਆ।
ਨਹੀਂ, ਕੌਣ ਨੰਗਾ ਕੌਣ ਹੋ ਜਾਂਦਾ ਹੈ?
ਲੇਖੂ ਹੋਇਆ।
ਮੈਂਟਲੀ ਕੋਈ ਅਪਸੈਟ ਆ ਜਾਂ ਕਿਵੇਂ?
ਨਹੀਂ,
ਠੀਕ ਹੈ।
ਠੀਕ ਆ ਉਹ।
ਜਾਣ ਬੁੱਝ ਕੇ ਕਰਦਾ ਸਭ ਕੁਝ?
ਜਾਣ ਬੁੱਝ ਕੇ ਕਰਦਾ।
ਇਸ ਤਰ੍ਹਾਂ ਨੇ ਉਹ ਬੰਦਾ ਰੱਖਿਆ ਆ।
ਹੈਗਾ 6 ਫੁੱਟ ਦਾ ਜਵਾਨ।
ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ ਜੀ?
ਸਾਨੂੰ ਹੋ ਗਏ 5-6 ਸਾਲ ਹੋ ਗਏ।
5-6 ਸਾਲ ਹੋ ਗਏ। ਕਿੰਨੇ ਚਿਰ ਤੋਂ ਇਹ ਧੰਦਾ ਚੱਲ ਰਿਹਾ ਜੀ ਇੱਥੇ ਇਦਾਂ ਗੈਰ ਕਾਨੂੰਨੀ?
ਇਹ ਤਾਂ ਕਾਫੀ ਚਿਰ ਤੋਂ ਚੱਲਦਾ ਪਿਆ ਆ। ਹਾਂਜੀ।
ਮਤਲਬ 5-6 ਸਾਲੋਂ ਚੱਲਦਾ ਹੀ ਪਿਆ ਆ?
ਹਾਂਜੀ।
ਕੋਈ ਰੋਕ ਠੋਕ ਨਹੀਂ ਹੈਗੀ?
ਇਹ ਰੋਕਦੇ ਆ ਤੇ ਇਹ ਆਹ ਵਾਰਦਾਤ।
ਤੁਸੀਂ ਥਾਣੇ ਕੋਈ ਰਿਪੋਰਟ ਕਦੀ ਨਹੀਂ ਕਰਾਈ
ਨਹੀਂ, ਪਹਿਲੇ ਨਹੀਂ ਕਰਾਈ। ਇਹਨਾਂ ਦੀ ਆਪ ਹੀ ਬਥੇਰੀਆਂ ਦਰਖਾਸਤਾਂ ਚੱਲਦੀਆਂ, ਬਾਰ-ਬਾਰ ਚੱਕ ਕੇ ਲੈ ਜਾਂਦੇ ਆ, ਸੀਏ ਵਾਲੇ ਵੀ ਲੈ ਜਾਂਦੇ ਚੱਕ ਕੇ ਇਹਨਾਂ ਨੂੰ।
ਅੱਛਾ, ਮਤਲਬ ਪਹਿਲਾਂ ਪਰਚੇ ਹੋਏ ਇਹਨਾਂ ਦੇ?
ਇਹਨਾਂ ਦੇ ਪਰਚੇ ਹੋਏ ਆ, ਰੱਜੀ ਤੇ ਵੀ ਪਰਚਾ।
ਕਿ ਨਸ਼ਾ, ਕਿਹੜਾ ਨਸ਼ਾ ਵੇਚਦੇ ਆ ਜੀ ਇਹ?
ਇਹ ਸਾਰਾ ਕੁਝ ਹੀ ਵੇਚਦੇ ਆ।
ਡੋਡੇ ਵੇਚਦੇ, ਚਿੱਟਾ ਵੇਚਦੇ ਇਹ।
ਹਾਂਜੀ।
ਡੋਡੇ ਵੇਚਦੇ, ਚਿੱਟਾ ਵੇਚਦੇ ਇਹ। ਧੰਦਾ ਕਰਾਉਂਦੀ ਉੱਥੇ।
ਕੌਣ ਹੈ ਜਨਾਨੀ ਜੀ ਉਹ?
ਕਿਰਾਏਦਾਰ ਨੇ ਰੱਖਿਆ ਸਾਰੀਆਂ ਤੇ ਧੰਦਾ ਕਰਾਉਂਦੀ, ਸਾਨੂੰ ਵੀ ਕਹਿੰਦੀ ਧੰਦਾ ਕਰੋ।
ਕੌਣ ਹੈ ਜਨਾਨੀ?
ਅਸੀਂ ਇਹਦੇ ਮਗਰ ਡੋਡੇ ਵਾਲੀ ਆਹ ਰੱਜੀ ਇਹਦਾ ਨਾਮ ਆ।
ਨੇ ਚਿੱਟੇ ਨਾਲ ਇੰਨੇ ਇੱਕ ਮੁੰਡਾ ਸਾਡਾ ਨੰਗਲ ਦਾ ਵੀ ਮਰਿਆ, ਉਹ ਵੀ ਚਿੱਟੇ ਨਾਲ ਹੀ ਮਰਿਆ। ਤੇ ਇਹ ਚਿੱਟਾ ਜਿਹੜੇ ਇੱਥੇ ਆਪਣੇ ਘਰੇ ਬਿਠਾ ਕੇ ਮੁੰਡਿਆਂ ਨੂੰ ਬੁਲਾਉਂਦੇ ਆ, ਉਹਨਾਂ ਤੋਂ 500 ਰੁਪਈਆ ਵੱਖਰਾ ਲੈਂਦੀ ਆ। ਤੇ ਇਹ ਡੋਡੇ ਤੇ ਚਿੱਟਾ ਦੋਨੇ ਵੇਚਦੇ ਆ। ਇੱਕ ਇਹਨਾਂ ਨੇ ਜਿਹੜਾ ਬੰਦਾ ਰੱਖਿਆ ਹੈ, ਸ਼ਰੇਆਮ ਕਹਿ ਰਹੀ ਆ ਕਿ ਮੈਂ ਉਹ ਬੰਦਾ ਰੱਖਿਆ ਹੋਇਆ ਆ।
ਸਰਪੰਚ ਸਾਹਿਬ, ਕਿੰਨੇ ਚਿਰ ਤੋਂ ਇਹ ਜਿਹੜਾ ਨਸ਼ਾ ਚੱਲ ਰਿਹਾ ਜੀ ਇਸ ਇਲਾਕੇ ਦੇ ਵਿੱਚ?
ਇਹ ਡੋਡੇ ਤਾਂ ਕਾਫੀ ਟਾਈਮ ਤੋਂ ਵੇਚਦੀ ਪਈ ਆ ਤੇ ਹੁਣ ਚਿੱਟੇ ਦਾ ਸਾਨੂੰ ਥੋੜੇ ਟਾਈਮ ਤੋਂ ਪਤਾ ਲੱਗਣ ਡਿਆ, ਜਿਹਦੇ ਖਿਲਾਫ ਅਸੀਂ ਚਿੱਟੇ ਦੇ ਖਿਲਾਫ ਅਸੀਂ ਸਖਤ ਆ। ਮੈਂ ਚਾਰ ਪਿੰਡਾਂ ਦੇ ਸਰਪੰਚਾਂ ਨਾਲ ਗੱਲ ਕੀਤੀ ਆ। ਅਸੀਂ ਚਾਰ ਪਿੰਡ ਸਰਪੰਚ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਕਿ ਇਹ ਚਿੱਟਾ ਵੇਚਦੀ ਆ।
ਤੁਸੀਂ ਸਵਾਲ ਲੈ ਲਓ ਹੁਣ। ਇਸ ਤੋਂ ਪਹਿਲਾਂ ਤੁਸੀਂ ਕੋਈ ਨਸ਼ੇ ਦੇ ਸਬੰਧ ਚ ਥਾਣੇ ਦੇ ਵਿੱਚ ਜਾਂ ਕਿਸੇ ਨੂੰ ਹੋਰ ਪਹਿਲਾਂ ਦੱਸਿਆ ਜੀ?
ਹਾਂਜੀ, ਸਾਨੂੰ 2 ਦਿਨ ਹੋ ਗਏ ਆ।
ਨਹੀਂ, ਮਾਹੌਲ ਕਾਹਤੋਂ ਏਡਾ ਖਰਾਬ ਹੋਇਆ? ਕੀ ਗੱਲਬਾਤ ਕੀ ਹੋਈ ਹੈ?
ਮਾਹੌਲ ਇਹਨਾਂ ਦਾ ਆਪਸ 'ਚ ਹੈ ਜੀ, ਇਹ ਇਹਨਾਂ ਦੇ ਖਿਲਾਫ ਕੰਪਲੇਂਟ ਕਰਦੇ ਆ, ਉਹ ਇਹਨਾਂ ਦੇ ਖਿਲਾਫ ਕੰਪਲੇਂਟ ਕਰਦੇ ਆ।
ਕਾਹਤੋਂ ਲੋਕ ਵਿਰੋਧ ਕਰ ਰਹੇ?
ਬਾਕੀ ਤੁਹਾਡੇ ਨਾਲ ਗੱਲ ਹੋਈ ਗਈ ਹੈ।
ਕੀ ਕੰਪਲੇਂਟ ਦਿੱਤੀ ਇਹਨਾਂ ਨੇ ਸਰ, ਮਾੜਾ ਦੱਸ ਦਿਓ।
ਇਹਨਾਂ ਨੇ ਸਾਨੂੰ ਇਹ ਦੱਸੀ ਆ ਵੀ ਸਾਡੇ ਇੱਥੇ ਆ ਕੇ ਤੇ ਦਾਤਰ ਵਗੈਰਾ ਲਾ ਕੇ ਤੇ ਸਾਡੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇੱਕ ਨਸ਼ੇ ਦਾ ਵਿੱਚ ਇਹ ਕਹਿ ਰਿਹਾ ਕਿ ਨਸ਼ਾ ਰੱਖਣ ਨੂੰ ਕਹਿ ਰਿਹਾ ਜਾਂ ਕਹਿ ਰਿਹਾ ਕਿ
ਗੱਲ ਆ ਉਹ ਗੱਲਬਾਤ ਹੈਗੀ ਐਸਐਚਓ ਸਾਹਿਬ ਦੇ ਨੌਲੇਜ 'ਚ ਹੈ ਸਾਰੀ ਗੱਲ, ਕਾਰਵਾਈ ਹੋ ਰਹੀ ਹੈ ਜੀ। ਠੀਕ ਹੈ ਜੀ।
ਨਹੀਂ, ਕਿ ਇਹਨਾਂ ਦੱਸੀ ਉਹਦਾ ਇਹਨਾਂ ਨੇ ਕੋਈ ਗੱਲ ਕੀ ਡੋਡੇ ਵਗੈਰਾ ਸ਼ਾਇਦ ਕਹਿ ਰਹੇ ਰੱਖਣ ਨੂੰ ਜਾਂ ਹੋਰ?
ਮੇਰੇ ਨਾਲ ਇਹਨਾਂ ਦੀ ਇਹ ਗੱਲ ਹੋਈ ਹੈ, ਇਹਨਾਂ ਨੇ ਹੁਣ ਦੱਸਿਆ ਵੀ ਸਾਡੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ।
ਅੱਛਾ ਜੀ, ਇਕੱਲੇ ਹਮਲੇ ਦੀ ਕੰਪਲੇਂਟ ਆਈ ਹੈ?
ਹਾਂਜੀ, ਮੇਰੇ ਕੋਲ ਇੱਕ ਹਮਲੇ ਦੀ ਕੰਪਲੇਂਟ ਹੈ।
ਕੋਈ ਨਸ਼ੇ ਦੀ ਨਹੀਂ ਦਿੱਤੀ ਹਲੇ ਕੰਪਲੇਂਟ ਇਹਨਾਂ ਨੇ?
ਕੰਪਲੇਂਟ ਮੈਂ ਤੁਹਾਨੂੰ ਦੱਸ ਰਿਹਾ ਜੀ, 2-3 ਦਿਨ ਤੋਂ ਚੱਲ ਰਹੀ ਹੈ ਇਹਨਾਂ ਦੀ ਆਪਸ 'ਚ ਤੇ ਉਹ ਸਾਰੀ ਐਸਐਚਓ ਸਾਹਿਬ ਦੇ ਨੌਲੇਜ 'ਚ ਹੈ।
ਹੂੰ ਹੂੰ ਕੀ ਕਾਰਵਾਈ ਕੀ ਕੀਤੀ ਜਾਵੇਗੀ ਸਰ ਹੁਣ?
ਕਾਰਵਾਈ ਡਿਊਟੀ ਅਫਸਰ ਏਐਸਏ ਹਰਬੰਸ ਸਿੰਘ ਹੈ ਜੀ, ਉਹਨਾਂ ਨੇ ਕਾਰਵਾਈ ਕਰਨੀ ਹੈ, ਉਹਨਾਂ ਦੇ ਕੋਲ ਕੇਸ ਚਲਾ ਗਿਆ ਜੀ।
ਹੁਣ ਮੌਕਾ ਸ਼ਾਂਤ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ?
ਮੌਕਾ ਹੁਣ ਜਦੋਂ ਅਸੀਂ ਆਏ ਉਦੋਂ ਤੇ ਸ਼ਾਂਤੀ ਹੈ ਜੀ। ਪੱਤਰਕਾਰ ਸਾਹਿਬ ਪਹਿਲਾਂ ਵੀ ਤੁਹਾਡੇ ਆ ਚੁੱਕੇ ਹੋ ਇੱਥੇ, ਸਭ ਤੋਂ ਪਹਿਲਾਂ ਦੇ ਮੌਜੂਦ ਸੀਗੇ।
ਹੂੰ ਹੂੰ ਤੇ ਦੂਸਰੀ ਪਾਰਟੀ ਨਾਲ ਗੱਲਬਾਤ ਹੋਈ ਸਰ, ਜਿਨ੍ਹਾਂ ਤੇ ਆਰੋਪ ਲੱਗ ਰਹੇ ਆ?
ਤੇ ਉੱਧਰ ਹੀ ਜਾ ਆ? ਹੁਣ ਇਧਰੋਂ ਹੋ ਕੇ ਤੇ ਹੁਣ ਉਧਰ ਹੀ ਜਾ ਰਹੇ ਆ, ਉਹਨਾਂ ਨੂੰ ਟਾਈਮ ਦੇਣਾ ਜੋ ਵੀ ਹੈਗਾ। ਅੱਜ ਆਪਣੇ ਡਿਊਟੀ ਅਫਸਰ ਆ ਰਹੇ ਆ ਏਐਸਏ ਰਜਿੰਦਰ ਸਿੰਘ, ਜੋ ਅੱਜ ਡਿਊਟੀ ਅਫਸਰ ਨੇ, ਤੇ ਉਹ ਹੁਣ ਟਾਈਮ ਦੇਣਗੇ ਜਾਂ ਜੋ ਵੀ ਇਹਨਾਂ ਦੀ ਕਾਰਵਾਈ ਕਰਨਗੇ ਬਣਦੀ ਜੋ।
ਹੂੰ ਹੂੰ ਕੀ ਨਾਮ ਸਰ ਤੁਹਾਡਾ?
ਮੇਰਾ ਸੀਨੀਅਰ ਕਾਂਸਟੇਬਲ ਜਸਪਾਲ ਸਿੰਘ ਨਾਮ।
ਕਿਹੜੇ ਥਾਣੇ ਤੋਂ ਸਰ?
ਮਕਸੂਦਾ ਥਾਣੇ 112 ਤੇ ਡਿਊਟੀ ਕਰਦਾ ਜੀ ਮੈਂ।
ਠੀਕ।